ਅ, ਅੱਜ ਆਪਾਂ ਮੁਲਾਕਾਤ ਕਰਨ ਜਾ ਰਹੇ ਹਾਂ ਲੱਕੀ ਨਾਭਾ, ਜਿਹੜੇ ਕਿ ਅ, ਸਿਟੀ ਪ੍ਰਧਾਨ ਚੁਣੇ ਗਏ ਆਪਣੇ ਅ, ਜ਼ੀਰਕਪੁਰ ਦੇ। ਤੇ ਲੱਕੀ ਜੀ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ PB ਸੱਤਰ ਵੱਲੋਂ ਤੁਹਾਨੂੰ ਜੀ।
ਮੁਬਾਰਕਾਂ ਜੀ ਤੁਹਾਨੂੰ।
ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਲੱਕੀ ਜੀ ਤੁਸੀਂ? ਅ, ਤੁਹਾਡਾ ਬੜਾ ਡ੍ਰੀਮ ਸੀਗਾ ਇੱਕ ਕਿ ਮੈਂ ਸਿਟੀ ਪ੍ਰਧਾਨ ਲਗਾ ਹਲ ਆਪਣੇ ਜ਼ੀਰਕਪੁਰ ਦੇ, ਤੇ ਤੁਸੀਂ ਇਹਦੇ ਲਈ ਆਪਣਾ ਜ਼ਿਲ੍ਹੇ ਦਾ ਜਿਹੜਾ ਉਹ ਵੀ ਅਹੁਦਾ ਵੀ ਛੱਡ ਦਿੱਤਾ ਸੀਗਾ ਜੀ, ਤੇ ਪੰਜਾਬ ਦਾ ਵੀ ਅਹੁਦਾ ਛੱਡ ਦਿੱਤਾ ਸੀਗਾ ਜਿਹੜਾ ਸੈਣੀ ਉਹ ਸਮਾਜ ਦਾ ਸੀਗਾ ਜੀ।
ਹਾਂਜੀ। ਹਾਂ, ਦੇਖੋ ਜੀ, ਮੇਰੀ ਨਾ ਜੋ ਮਨ ਦੀ ਇੱਛਾ ਉਹ ਆਪਣੇ ਇਲਾਕੇ ਵਿੱਚ ਵੀ ਸੁਣਦੀ ਹੈ ਸ਼ੁਰੂ ਤੋਂ ਜੀ, ਵੀ ਮੈਂ ਜੋ ਮੇਲ ਤੇਲ ਰੱਖਾਂ ਆਪਣੇ ਇਲਾਕੇ ਨਾਲ ਰੱਖਾਂ ਜੀ।
ਹੂੰ
ਮੈਨੂੰ ਪਹਿਲਾਂ ਆਫਰ ਆਈ ਸੀ ਸਿਟੀ ਨੇ ਆਪਣਾ ਸੈਣੀ ਬਰਾਦਰੀ ਦੇ ਪ੍ਰਧਾਨ ਪੰਜਾਬ ਦਾ ਅਹੁਦਾ ਮਿਲ ਰਿਹਾ ਸੀ, ਚੇਅਰਮੈਨ ਦਾ।
ਚੇਅਰਮੈਨ ਦਾ ਜੀ।
ਉਸ ਟਾਈਮ ਮੈਂ ਢਿੱਲੋਂ ਸਾਹਿਬ ਨੂੰ ਜਨਾਬ ਜਵਾਬ ਦਿੱਤਾ ਸੀ ਵੀ ਅਸੀਂ ਤਾਂ ਆਪਣੇ ਹਲਕੇ ਦਾ ਅਹੁਦਾ ਲੈਣਾ ਜੀ।
ਹੂੰ
ਫਿਰ ਸਾਨੂੰ ਕਹਿੰਦੇ ਹੋਰ ਕੋਈ ਵੀ ਅਹੁਦਾ।
ਜ਼ਿਲ੍ਹੇ ਤੋਂ ਵੀ ਆਇਆ ਸੀ ਤੁਹਾਨੂੰ?
ਹਾਂਜੀ, ਜ਼ਿਲ੍ਹੇ ਦਾ ਕਹਿ ਰਹੇ ਸੀ। ਫਿਰ ਜ਼ਿਲ੍ਹੇ ਦਾ ਵੀ ਆਪਾਂ ਨੇ ਵੀ ਆਪਾਂ ਜੋ ਸੇਵਾ ਕਰਨੀ ਹੈ ਜੀ, ਉਹ ਸਿਟੀ ਪ੍ਰਧਾਨ ਦਾ ਅਹੁਦਾ ਮੈਂ ਚੁਣਿਆ ਸੀ ਜੀ। ਮੇਰੇ ਦਿਲ ਦੀ ਇੱਛਾ ਸੀ ਵੀ ਮੈਂ ਕਾਂਗਰਸ ਪਾਰਟੀ 'ਚ ਸਿਟੀ ਪ੍ਰਧਾਨ ਦਾ ਅਹੁਦਾ ਲੈ ਕੇ ਸੇਵਾ ਕਰਾਂ ਜੀ।
ਹੂੰ ਠੀਕ ਹੈ ਜੀ। ਤੇ ਹੁਣ ਕਿਆ ਕਿਆ ਕੰਮ ਤੁਸੀਂ ਸੋਚੇ ਵੇ? ਸਿਟੀ ਪ੍ਰਧਾਨ ਇੱਕ ਤਰ੍ਹਾਂ ਨਾਲ ਬਹੁਤ ਬੜਾ ਅਹੁਦਾ ਹੈਗਾ ਆਪਣੇ ਅ, ਇਲਾਕੇ ਦਾ, ਆਪਣੇ ਅ, ਹਲਕੇ ਦਾ ਵੀ। ਤੇ ਕਿਆ ਕਿਆ ਕੰਮ ਤੁਸੀਂ ਸੋਚੇ ਵੇ ਜਿਹੜੇ ਜ਼ੀਰਕਪੁਰ ਲਈ ਤੁਸੀਂ ਲੈ ਕੇ ਆਉਂਗੇ? ਕੱਲਾ ਨਾਭਾ ਸਾਹਿਬ ਵਾਸਤੇ, ਨਾਭਾ ਸਾਹਿਬ ਦੀ ਬਹੁਤ ਸੇਵਾ ਕਰ ਲਈ, ਤੇ ਹੁਣ ਬਾਹਰ ਵੀ ਨਿਕਲਣ ਦਾ ਮੌਕਾ ਤੁਹਾਨੂੰ, ਕਿਉਂਕਿ ਹੁਣ ਤੁਸੀਂ ਪੂਰੇ ਅ, ਜਿਹੜੇ ਆਪਣੇ ਜ਼ੀਰਕਪੁਰ ਨੂੰ ਰਿਪਰੈਜ਼ੈਂਟ ਕਰ ਲਿਓ ਕਾਂਗਰਸ ਪਾਰਟੀ ਨੂੰ।
ਨਹੀਂ, ਹੁਣ ਮੇਰੇ ਨਾਲ ਜ਼ੀਰਕਪੁਰ ਸਿਟੀ ਪ੍ਰਧਾਨ ਜੁੜਿਆ ਹੈ ਜੀ।
ਹੂੰ
ਹੁਣ ਮੈਂ ਜਿੰਨੇ ਵੀ ਇਕੱਤੀ ਵਾਰਡ ਸਾਡੇ ਪੈਂਦੇ ਆ ਜੀ, ਸਾਰੇ ਵਾਰਡ ਵਿੱਚ ਮੈਂ ਕੰਮ ਕਰਨਾ ਚਾਹੁੰਦਾ ਹਾਂ।
ਹੂੰ। ਹੂੰ ਹੂੰ
ਦੇਖੋ, ਪਹਿਲਾਂ ਤਾਂ ਕੰਮ ਆਪਾਂ ਸ਼ੁਰੂ ਤੇ ਮੇਰੇ ਇੱਛਾ ਹੈ ਵੀ ਆਪਾਂ ਸਫਾਈ ਤੋਂ ਜੋ ਸ਼ੁਰੂ ਤੋਂ ਕੰਮ ਹੋਏ, ਇਹ ਕੰਮ ਮੇਰੇ ਮਨ ਦੀ ਇੱਛਾ ਹੈ ਵੀ ਮੈਂ ਕਰ ਸਕਾਂ ਜੀ।
ਹੂੰ ਹੂੰ। ਤੇ ਹੁਣ ਕੋਈ ਵੀ ਤੁਹਾਨੂੰ ਫੜ ਸਕਦਾ, ਯਾਨੀ ਪੂਰੇ ਆਪਣੇ ਅ, ਪੂਰੇ ਜ਼ੀਰਕਪੁਰ ਦਾ ਕੋਈ ਵੀ ਨੌਜਵਾਨ ਤੁਹਾਨੂੰ ਆ ਕੇ ਕੰਮ ਕਹਿ ਸਕਦਾ ਕਿ ਸਾਡਾ ਲੱਕੀ ਕੰਮ ਕਰੋ?
ਹਾਂਜੀ, ਮੈਂ ਦੇਖੋ ਕੰਮ ਵਾਸਤੇ ਤਾਂ ਹਮੇਸ਼ਾ ਹਾਜ਼ਰ ਹੀ ਰਹਿੰਦਾ ਹਾਂ, ਤੁਸੀਂ ਦੇਖਿਓ ਹੈ।
ਹਾਂ, ਹਾਂ, ਮੈਂ ਦੇਖਿਆ।
ਸੋਸ਼ਲ ਮੀਡੀਆ ਤੇ ਤੁਸੀਂ ਆਪ ਵੀ ਕਈ ਵਾਰ ਕਵਰ ਕੀਤਾ ਹੈ।
ਹਾਂਜੀ ਹਾਂ।
ਵੀ ਮੈਨੂੰ ਸ਼ੌਂਕ ਆ ਜੀ ਕੰਮ ਕਰਨ ਦਾ। ਵੀ ਹੁਣ ਬੜਾ ਮੌਕਾ ਮਿਲਿਆ ਮੈਨੂੰ, ਮੈਂ ਹੁਣ ਸਾਰੇ ਉਹਦੇ 'ਚ ਮੈਨੂੰ ਅਲੱਗ-ਅਲੱਗ ਐਮਸੀਆਂ ਦਾ ਵੀ ਫੋਨ ਆਇਆ, ਵਧਾਈਆਂ ਵੀ ਦਿੱਤੀ ਗਈਆਂ, ਤੁਹਾਡੇ ਸੱਜਣਾ ਮਿੱਤਰਾਂ ਨੇ ਵੀ ਬਹੁਤ ਵਧਾਈਆਂ ਦਿੱਤੀਆਂ ਵੀ ਸਾਨੂੰ ਬੜੀ ਖੁਸ਼ੀ ਹੋਈ ਹੈ ਲੱਕੀ ਜੀ ਤੁਹਾਨੂੰ ਇਹ ਮੌਕਾ ਮਿਲਿਆ ਵੀ ਅਸੀਂ ਦੇਖੇ ਕਰਦੇ ਸੀ ਤੁਹਾਨੂੰ ਸੋਸ਼ਲ ਮੀਡੀਆ ਤੇ, ਅੱਜ ਇਹ ਕੰਮ ਸ਼ੁਰੂ ਕਰਤਾ ਜੀ, ਅੱਜ ਇਹ ਕੰਮ ਕਰਦੇ ਜੀ।
ਠੀਕ ਹੈ। ਜੀ।
ਅਸੀਂ ਵੀ ਆਸ ਤੱਕਦੇ ਵੀ ਸਾਡੇ ਵਾਰਡਾਂ 'ਚ ਵੀ ਇੱਦਾਂ ਕੰਮ ਹੋਏ ਜੀ।
ਤੇ ਇਹ ਸੀਗੇ ਜੀ ਸਾਡੇ ਲੱਕੀ ਨਾਭਾ ਜੀ, ਜਿਹੜੇ ਸਪੈਸ਼ਲ ਅੱਜ PB ਸੱਤਰ ਦੇ ਦਫ਼ਤਰ ਆਏ ਆ, ਤੇ ਇਹਨਾਂ ਦਾ ਕਹਿਣਾ ਹੈ ਹੁਣ ਜ਼ੀਰਕਪੁਰ ਦਾ ਕੋਈ ਵੀ ਨੌਜਵਾਨ ਇਹਨਾਂ ਨੂੰ ਫੜ ਕੇ ਆਪਣੇ ਕੰਮ ਕਰਵਾ ਸਕਦਾ। Thank you.